ਨਾ ਮੈਂ ਬੱਗੇ ਨਹੀਂ ਕੋਠਾ ਜਿਹਾ ਪਾਉਂਦੇ ਦੇਖੋ ਪੰਜਾਹ ਪਾ ਜਾ।
ਕਿਉਂ ਡੈਡੀ, ਕਿਵੇਂ ਹੋ?
ਠੀਕ ਹੈ ਨੀਤੂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ।
ਇੱਧਰ ਪਾ ਜਾ ਬਈ।
ਜੋ ਟਾਈਮ ਹੈ ਜੀ, ਸ਼ਾਮ ਦੇ ਚਾਰ ਵੱਜ ਚੁੱਕੇ ਨੇ। ਆਪਾਂ ਅੱਜ ਕੰਮ ਚਲਾ ਦਿੱਤਾ ਗਾ ਤੇ ਅੱਜ ਕੰਮ ਚਲਾਇਆ ਆਪਾਂ ਘਰ ਢਾਉਣ ਦਾ, ਤੇ ਹੁਣ ਤੁਹਾਨੂੰ ਮਹੀਨਾ ਡੇਢ ਮਹੀਨਾ ਆਪਾਂ ਘਰ ਢਾਵਾਂਗੇ, ਪਾਵਾਂਗੇ।
ਅੱਪੇ
ਆਪਣੇ ਪੰਜ ਚਾਰ ਜਣੇ ਹੋਇਆ ਕਰਨਗੇ ਲੇਬਰ ਵਾਲੇ, ਤੇ ਵਿਆਹ ਵਾਂਗੂ ਹੀ ਰਸਨਾ ਰਹੂਗੀ, ਹਿਸਾਬ ਲਾ ਲਓ ਤੁਸੀਂ। ਕਿਉਂ ਜੇ ਦਸ ਜਣੇ ਘਰੇ ਕੰਮ ਕਰੀ ਜਾਣ, ਕੁਛ ਫਿਰ ਚੱਲੀ ਜਾਂਦਾ, ਖਾਣ ਪੀਣ ਹੋ ਗਿਆ, ਹੋ ਗਿਆ, ਕੰਮ ਕਰ ਲਿਆ ਜੀ, ਹਨਾ। ਤੇ ਬਹੁਤ ਹੀ ਵਧੀਆ ਬਲੌਗ ਹੋਇਆ ਕਰਨਗੇ। ਤੁਸੀਂ ਅੱਜ ਤੋਂ ਬਲੌਗ ਇਹਨੂੰ ਸਟਾਰਟ ਹੈ, ਬਹੁਤ ਪਿਆਰ ਦੇਣਾ, ਵੱਧ ਤੋਂ ਵੱਧ ਦੇਖਣਾ, ਲਾਇਕ ਤੇ ਆਪਣੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਨਾ ਬਲੌਗ। ਤੇ ਹੁਣ ਆਪਾਂ ਕੱਖ ਕੰਡਾ ਪਾਉਣੇ ਆ ਤੇ ਫਿਰ ਉੱਧਰ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕੀ ਕੀ ਢਾਉਣਾ, ਕੀ ਕੀ ਪਾਉਣਾ ਤੇ ਆਪਣੇ ਵੀ ਕਿੰਨੇ ਕੁ ਪੈਸਿਆਂ ਦਾ ਬਜਟ ਹੈ, ਕਿੰਨੇ ਕੋਲ ਨੇ, ਕਿੰਨੇ ਕੁ ਚੱਕਣੇ ਪੈਣਗੇ। ਕਿਉਂ ਜੀ, ਸਾਰੇ ਤਾਂ ਕੋਲੇ ਵੀ ਨਹੀਂ ਹੁੰਦੇ। ਚਲੋ ਪਰਮਾਤਮਾ ਕਿਤੇ ਕੋਲੇ ਵਾਲੇ ਵੀ ਘਰ ਦੇ। ਚੱਲ ਹੁਣ ਥੋੜਾ ਖਿੱਚ ਮੈਂ ਖਿੱਚ ਕੇ ਡੰਗ ਸਰੀ ਜਾਂਦਾ ਨਾ। ਤੇ ਮਿਲਦੇ ਤੁਹਾਨੂੰ ਅੱਗੇ, ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ। ਤੇ ਇੱਧਰ ਬਾਈ ਕੱਖ ਪਾ ਰਿਹਾ ਤੇ ਮੈਂ ਲੇਟ ਹੋ ਗਿਆ ਸੀਗਾ। ਬਾਈ ਨੂੰ ਆਖਿਆ ਸਿੱਟਦੇ ਸਾਰੇ, ਫਿਰ ਨਵੇਂ ਉਹ ਪਾ ਲਾ। ਇੱਧਰ ਹੀ ਸਿੱਟਦੇ ਬਾਈ, ਆਹ ਕੱਟੇ ਕੋਲੇ ਸਿੱਟ, ਸਾਰੇ ਪਾ ਲੈ ਉਰੇ।
ਇੱਥੇ ਹੋ ਗਿਆ।
ਇਹਨਾਂ ਨੂੰ ਤੜਕੇ ਨਹੀਂ ਪਾਉਣਾ, ਇਹਨਾਂ ਨੂੰ ਇੱਕ ਟਾਈਮ ਤੱਕ ਮੈਂ ਪਾ ਦਿੰਦਾ।
ਬਸ ਠੀਕ ਹੈ ਜੀ।
ਹਾਂ, ਇੱਧਰ ਤਾਂ ਤੜਕੇ ਫੇਰ ਪੈ ਜਾਣਗੇ।
ਬਸ ਠੀਕ ਹੈ।
ਪਾਣੀ ਪਿਆਰੀ ਨਾ ਹੁਣ ਆਪਾਂ। ਕੰਮ ਆ ਜਿਹੜਾ ਬੰਦੇ ਦਾ ਕਰਮ ਆ, ਕੰਮ ਬੰਦੇ ਦਾ ਕਰਮ ਆ, ਜਿੰਨਾ ਕਰਾਂਗੇ ਆਪਾਂ ਵਾਹਿਗੁਰੂ ਉਨੀ ਤਰੱਕੀ ਦੇਊਗਾ। ਸਾਡੇ ਤਾਂ ਮਾਂ ਪਿਓ ਨੇ ਇਹੀ ਸਿਖਾਇਆ ਸਾਨੂੰ, ਇਮਾਨਦਾਰੀ ਨਾਲ ਰਹੋ, ਕਿਸੇ ਦੀ ਚੋਰੀ, ਠੱਗੀ, ਚੁਗਲੀ, ਇੱਕ ਕਿਸੇ ਦੀ ਮੇਰਾ ਡੈਡੀ ਕਹਿੰਦਾ ਵੀ ਜ਼ਿੰਮੇਵਾਰੀ ਨਹੀਂ ਲੈਣੀ, ਗਵਾਹੀ ਦੇ ਦਿਓ, ਗਵਾਹੀ ਦਾ ਕੋਈ ਡਰ ਨਹੀਂ, ਗਵਾਹੀ ਸੱਚੀ ਹੁੰਦੀ ਹੈ। ਜ਼ਿੰਮੇਵਾਰੀ ਨਾ ਲਓ, ਕਹਿੰਦਾ ਜੇ ਜ਼ਿੰਮੇਵਾਰੀ ਬੰਦੇ ਤੇ ਪੈ ਜੇ ਬੰਦੇ ਨੂੰ ਜ਼ੀਰੋ ਕਰ ਦਿੰਦੀ ਹੈ। ਆਪਦੀ ਜ਼ਿੰਮੇਵਾਰੀ ਆਪ ਚੁੱਕੋ, ਕਿਸੇ ਦੀ ਜ਼ਿੰਮੇਵਾਰੀ ਨਾ ਲਓ, ਹਾਮੀ ਨਾ ਉੱਠੋ ਕਿਸੇ ਦੀ। ਇਹ ਮੇਰਾ ਬਾਪੂ ਕਹਿ ਕੇ ਗਿਆ ਸੀਗਾ। ਤੇ ਮਾਂ ਪਿਓ ਨੇ ਚੰਗੇ ਗੁਣ ਸਿਖਾਏ ਨੇ। ਚੱਲ ਵਧੀਆ ਟਾਈਮ ਨਾਲ ਰੋਟੀ ਖਾਂਦੇ ਆ, ਚਾਰ ਬੰਦਿਆਂ 'ਚ ਬਹਿੰਦੇ ਉੱਠਦੇ ਆ, ਇੱਜ਼ਤ ਮਾਣ ਆ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਯੂਟਿਊਬ ਤੇ ਇੰਨਾ ਪਿਆਰ ਦਿੰਦੇ ਹੋ, ਤੁਹਾਡੇ ਨਾਲ ਰੋਜ਼ ਗੱਲਾਂ ਕਰਦੇ ਆ, ਰੋਜ਼ ਨਿੱਤ ਨਵਾਂ ਤਜਰਬਾ ਐਕਸਪੀਰੀਅੰਸ ਆਉਂਦਾ ਨਾ ਜੀ। ਤੇ ਮਿਲਦਾ ਜੀ ਚੰਗਾ। ਤਾਜ਼ਾ ਪਾਣੀ ਬੀਬੀ ਨੇ ਮੋਟਰ ਛੱਡਤੀ, ਉਧਰੋਂ ਤਾਜ਼ਾ ਪਾਣੀ ਆਉਣ ਲੱਗ ਗਿਆ।
ਕੰਮ ਧੰਦੇ ਆਪਣੇ ਬੀਬੀ ਕਿਵੇਂ ਕਹਿੰਦੇ ਇਸ ਤਰ੍ਹਾਂ ਹੀ ਚੱਲੀ ਜਾਣਗੇ, ਇਹਨਾਂ ਦੀ ਜ਼ਿੰਦਗੀ ਹੈ ਇਹ। ਯੋ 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 ਯੋ। ਚਾਲੀ ਚਾਲੀ ਲੀਟਰ ਪਾਣੀ ਪੀ ਜਾਂਦੇ ਮੱਝਾਂ ਜੀ, ਚਾਲੀ ਚਾਲੀ ਲੀਟਰ। ਯੋ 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 ਯੋ। ਹਲੋ। ਯੋ ਯੋ ਯੋ। ਬੋਲਤਾ ਹਟਦੀਆਂ ਨੀ ਤੁਸੀਂ
ਆ ਕਿਹੜੇ ਨੂੰ ਪਾ ਬੋਲ ਬਈ ਇਹਨਾਂ ਨੂੰ ਹੀ ਆਹ ਟੋਕਰਾ।
ਹੈ? ਉਰੀ ਲਿਆ, ਉਰੀ ਇੱਥੇ ਜੇ ਪਾ ਲੈ, ਉਰੇ ਖਾਲੀ ਇਹ ਥਾਂ ਤੜਕੇ ਮੂਹਰੇ ਕਰ ਦੂੰ।
ਠੀਕ ਹੈ ਜੀ। ਠੀਕ ਹੈ ਜੀ।
ਤੜਕੇ ਸਰੀਰ ਉਰੋਂ ਬਣਿਆ ਨਹੀਂ ਹੁੰਦਾ, ਨਾ ਪਾਉਣੇ ਔਖੇ ਨੇ ਯਾਰ।
ਆਹੋ।
ਫਿਰ ਮਗਰ ਮੂਹਰੇ ਦੇ ਹੱਥ ਮਾਰ ਦਿੰਦਾ ਮੈਂ ਉਹਨਾਂ ਨੂੰ ਤੇ ਦਵਾਈ ਪਾ ਦਿੰਦਾ। ਡੇਲੀ ਪਾਊਡਰ ਪੈਂਦਾ ਇਹਨਾਂ ਨੂੰ, ਘੱਟ ਵਾਲਾ ਪਾਊਡਰ ਪੈਂਦਾ। ਆਹ ਤਾਂ ਰਹਿ ਗਈ ਪਰਲੀ ਤਾਂ, ਆਹ ਦੁੱਧ ਰਲ ਜੂਗੀ ਹੁਣ।
ਉਹ ਰਹਿ ਜੂ, ਰਹਿ ਜੂ, ਰਹਿ ਜੂ, ਇਹ ਵੀ ਰਹਿ ਜੂ। ਇਹ ਲੋਟ ਆ ਗਈ ਨਾ।
ਹਾਂ, ਪ੍ਰਮਾਤਮਾ ਬਾਬਾ ਜੋਗੀ ਪੀਰ ਵਾਧਾ ਕਰੇ ਹਨਾ। ਓਹ ਪਾਣੀ ਪੀ ਲੈ, ਫਿਰ ਮੈਂ ਬਾਲਟੀ ਚੱਕ ਲੂੰ। ਆ ਪੀ।
ਹੁਣ ਤੂੰ ਨਹੀਂ ਪਾਵਾਂ
ਉੱਥੇ ਅੱਠ ਟੋਕਰੇ ਤੂੜੀ ਦੇ ਪਾ ਲੈ।
ਇੱਧਰ ਅੰਦਰੋਂ ਪਾਉਣਾ ਨਾ ਉਧਰ ਬੋਲ।
ਆ ਰੇ ਉਰੋਂ।
ਆ ਉਰੇ ਡੈਡੀ, ਮੈਂ ਤੇ ਜੋਤ ਨੇ ਪੱਲੜ ਪਾਤਾ ਸੀਗਾ ਉਰੇ।
ਠੀਕ, ਇਹ ਵੀ ਚਕਾ ਲਾਉਣੇ ਫਿਰ ਆਪਾਂ ਉੱਥੇ ਹੀ ਪਾਇਆ ਕਰਾਂਗੇ ਸਾਰੇ।
ਆ ਵਾਲਾ।
ਚਾਰ ਇੱਥੋਂ ਪਾ ਲਾ, ਚਾਰ ਉੱਥੋਂ ਬਾਹਰੋਂ ਪਾ ਲਾ ਬਾਈ।
ਠੀਕ ਹੈ, ਉਹ ਵਾਰੀ ਪਈ ਜੀ।
ਹਾਂ, ਉੱਤੇ ਮਾਰੀ ਦੋ ਬਾਲਟੀ ਪਾਣੀ ਦੀਆਂ ਤੇ ਚਾਰ ਟੋਕਰੇ ਚਾਰ ਦੇ ਤੇ ਹਾਂ, ਫੁੱਲ ਭਰੇ, ਫੁੱਲ ਲੱਦ ਕੇ ਲੈ ਜਾ ਕਰ।
ਇਹਨਾਂ ਨੇ ਭਰੇ ਬਹੁਤ ਨੇ।
ਫੇਰ ਸਰਦਾ ਇਹਨਾਂ ਨੂੰ ਦੋ ਟਾਈਮ ਚੌਵੀ ਘੰਟੇ ਨੂੰ ਦਸ ਪਸ਼ੂ ਨੇ ਇੱਕੋ ਜਿਹੇ। ਕਈ ਵਾਰ ਮੈਂ ਨਾ ਹੋਵਾਂ ਤੂੰ ਪਾ ਤਾਂ ਦਿਆ ਕਰੇਗਾ।
ਨਹੀਂ ਨਹੀਂ, ਠੀਕ ਹੈ।
ਉਹ ਪਾਣੀ ਪੀ ਲਓ।
ਟੋਆ ਆਪਣਾ ਪੂਰਾ ਸਾਫ ਸਫਾਈ ਨਾਲ ਆ ਜੀ। ਤੇ ਚਾਰ ਆਪਾਂ ਇੱਕ ਪਾਸੇ ਪੱਟ ਲੈਣੇ, ਉਹਨਾਂ ਕੁ ਨੰਗਾ ਕਰ ਲੈਂਦੇ ਹਾਂ। ਅਜੇ ਇਹ ਦਸ ਦਿਨ ਚੱਲੂ ਜਿੰਨਾ ਨੰਗਾ ਕਰਿਆ ਹੋਇਆ। ਜੋਤ ਨੇ ਵੱਧ ਨੰਗਾ ਕਰਤਾ, ਮੈਂ ਇਹਨੂੰ ਘੂਰਿਆ, ਮੈਂ ਕਿਹਾ ਇੰਨਾ ਨੰਗਾ ਨਾ ਕਰਿਆ ਕਰ, ਕਿਉਂ ਇਹ ਥੋੜੇ ਥਾਂ 'ਚ ਟੋਕਰਾ ਭਰ ਜਾਂਦਾ ਜੀ। ਇੰਨਾ ਥਾਂ ਲਿਆ, ਕੱਲ ਭਰ ਗਿਆ ਇੱਥੋਂ, ਅੱਜ ਭਰ ਗਿਆ, ਅਜੇ ਕੱਲ ਦਾ ਦਿਨ ਹੋਰ ਭਰੂ, ਫੇਰ ਗਾਹਾਂ ਵਧੂ ਹੌਲੀ ਹੌਲੀ। ਇਹ ਦਸ ਦਿਨਾਂ 'ਚ ਮੁੱਕੂ, ਪੰਦਰਾਂ 'ਚ। ਆਪਣੇ ਕੋਲੇ ਉਰੇ ਤਾਂ ਚਾਰ ਮਹੀਨੇ ਦਾ ਚਾਰ ਪਿਆ ਜੀ। ਫਿਰ ਵਿੱਘਾ ਬਰਸੀਨ ਦਾ ਬੀਜ ਤਾਂ ਆਪਾਂ ਸਵਾ ਵਿੱਘਾ, ਤੇ ਇੱਕ ਟੋਆ ਆਪਣੇ ਕੋਲੇ ਖੇਤ ਪਿਆ ਢਾਈ ਤਿੰਨ ਸੌ ਕੁਆਂਟਲ ਚਾਰ, ਉਹ ਆਪਾਂ ਵੇਚਾਂਗੇ ਜੀ। ਤੇ ਆਪਾਂ ਤੂੜੀ ਵੀ ਵੇਚ ਦਿੱਤੀ ਹੈਗੀ, ਤੂੜੀ ਕੱਲ੍ਹ ਜਾਂ ਪਰਸੋਂ ਨੂੰ ਭਰਨ ਵਾਲੇ ਆਉਣਗੇ। ਤੂੜੀ ਆਪਾਂ ਚਾਰ ਸੌ ਪੱਚੀ ਰੁਪਏ ਨੂੰ ਵੇਚੀ ਹੈ ਜੀ। ਤੇ ਚਲੋ ਮਿਲਦੇ ਆਪਾਂ ਹੁਣ ਘਰ ਜਾ ਕੇ ਜੀ। ਹਾਂਜੀ, ਆਪਾਂ ਘਰ ਢਾਉਣ ਦਾ ਕੰਮ ਚਲਾ ਦਿੱਤਾ। ਤੁਹਾਨੂੰ ਪਹਿਲਾਂ ਦੱਸਿਆ ਸੀ ਬਾਹਰਲੇ ਘਰ ਵੀ ਆਪਾਂ ਇਹ ਸਾਰਾ ਢਾਉਣਾ ਗਾ। ਆਹ ਸਾਰਾ ਢਾਉਣਾ ਜੀ, ਉਹ ਸਾਟਰਾਂ ਤੱਕ, ਸਾਟਰ ਵੀ ਢਾਉਣੇ ਨੇ। ਸਾਰਾ ਢਾਹ ਕੇ ਇਹਨੂੰ ਰੀਨਿਊ ਕਰਾਂਗੇ, ਇਹੀ ਇੱਟ ਕੰਮ ਆ ਜੂਗੀ, ਇਹੀ ਗਾਡਰੀਆਂ ਕੰਮ ਆ ਜਾਣਗੀਆਂ। ਤੇ ਆਪਾਂ ਬਾਲਿਆਂ ਦੀ ਥਾਂ 'ਤੇ ਸਲੈਬਾਂ ਆਉਂਦੀਆਂ ਨੇ ਪੱਥਰ ਦੀਆਂ, ਦੋ ਦੋ ਫੁੱਟ ਦੀਆਂ, ਚਾਰ ਫੁੱਟ ਲੰਮੀਆਂ, ਦੋ ਫੁੱਟ ਚੌੜੀਆਂ, ਉਹ ਚੜ੍ਹਾ ਦਾਂਗੇ। ਤੇ ਇੱਟ ਰੋੜਾ ਇਸ ਤਰ੍ਹਾਂ ਆਪਾਂ ਸਾਂਭਣ ਲੱਗ ਗਏ। ਤੇ ਆਪਣਾ ਇਹ ਕੰਮ ਚੱਲੂਗਾ ਢਾਹ ਢਵਾਈ ਦਾ ਜੀ, ਕਰ ਨਵਾਂ ਬਣਾਈ ਦਾ ਮਹੀਨੇ ਵਾਂਗੂ। ਤੇ ਆਪਾਂ ਪੰਜ ਛੇ ਲੱਖ ਰੁਪਏ ਦਾ ਬਜਟ ਰੱਖਿਆ, ਬਜਟ ਤੋਂ ਉਤਰੀ ਵੀ ਹੋ ਸਕਦੀ ਹੈ ਗੱਲ। ਤੇ ਕੁਛ ਆਪਣੇ ਕੋਲੇ ਹੈਗਾ ਦੋ ਚਾਰ ਲੱਖ ਰੁਪਈਆ, ਤੇ ਦੋ ਚਾਰ ਲੱਖ ਦਾ ਫੜ ਤੜ ਕੇ ਲਾ ਲਾਂਗੇ। ਇੰਨੇ ਬਾਬਾ ਭਲੀ ਕਰੂ ਹਨਾ। ਹੌਲੀ ਹੌਲੀ ਚੱਲ ਸਾਲ 'ਚ ਕਰਜ਼ਾ ਲੈ ਜਾਣਾ ਜੀ। ਚੀਜ਼ ਨਹੀਂ ਬਣਦੀ, ਪਰ ਜਿਹੜੀ ਹੁਣ ਇਹ ਬਣ ਜੂਗੀ, ਅਗਲੇ ਸਾਲ ਹੋਰ ਮਹਿੰਗਾਈ ਆ ਜੂ, ਵਿਆਜ ਵਿੱਚ ਹੀ ਨਿਕਲ ਜਾਂਦਾ। ਐਤਕੀ ਜੀਰੀ ਘੱਟ ਗਈ, ਨਹੀਂ ਤਾਂ ਆਪਣਾ ਵਧੀਆ ਹੈਗਾ ਸੀ ਸਾਰਾ ਕੁਛ। ਚਾਰ ਪੰਜ ਲੱਖ ਦੀ ਜੀਰੀ ਘੱਟ ਗਈ, ਉਹਦੇ ਕਾਰਨ ਥੋੜ੍ਹੇ ਜਿਹੇ ਖਿੱਚੇ ਗਏ ਆਪਾਂ, ਨਹੀਂ ਆਪਣਾ ਘਰੇ ਡੰਗ ਸਰ ਜਾਂਦਾ। ਦੇਖੋ ਜੀ, ਆਹ ਤੂੜੀ ਲੈ ਜਾਣਗੇ ਚੱਕ ਕੇ ਤੂੜੀ, ਦੂਜੀ ਤੂੜੀ ਵੇਚੀ ਆਪਾਂ ਨੇ, ਤੁਹਾਨੂੰ ਦਿਖਾਵਾਂਗੇ ਬਲੌਗ 'ਚ ਸਾਰਾ ਕੁਛ। ਤੇ ਅੱਜ ਖੁਰਲੀਆਂ ਢਾਈਆਂ ਨੇ ਇੱਧਰ, ਖੁਰਲੀਆਂ ਖਾਸੀਆਂ ਨੇ ਜੀ। ਤੇ ਆਹ ਸਾਰਾ ਫਰਸ਼ ਪੱਟਤਾ। ਪਹਿਲਾਂ ਉਰੇ ਸਮਾਨ ਬਹੁਤ ਪਿਆ ਸੀ, ਸਾਰਾ ਸਮਾਨ ਚੱਕਿਆ ਗਾ। ਆਪਾਂ ਨੂੰ ਤਿੰਨ ਜਾਣੇ ਮਿਲ ਗਏ, ਤਿੰਨੇ ਬੰਦੇ ਵਧੀਆ ਨੇ, ਪਹਿਲਾਂ ਤਾਂ ਆਪਣੇ ਆਉਂਦੇ ਨੇ। ਹਿੰਮੀ ਕਿਵੇਂ ਆ ਬਾਈ?
ਠੀਕ ਆ ਬਾਈ। ਤੇ ਹੇਮੀ ਹੋਰੀ ਪਹਿਲਾਂ ਤੋਂ ਆਉਂਦੇ ਨੇ, ਪਰ ਵੀ ਤੁਸੀਂ ਪਿਛਲੀਆਂ ਵੀਡੀਓ 'ਚ ਸਾਰੀਆਂ 'ਚ ਦੇਖਿਆ ਆਪਣਾ ਜਦੋਂ ਖੇਲ ਬਣਾਈ ਸੀ, ਉਧਰ ਸ਼ੈੱਡ ਪਾਇਆ ਸੀ। ਤੇ ਨਾਲ ਆ ਚਾਚਾ। ਚਾਚਾ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ, ਠੀਕ ਆ।
ਤੇ ਚਾਚਾ ਸਤਿ ਸ਼੍ਰੀ ਅਕਾਲ ਬੁਲਾਉਣੀ ਨਹੀਂ ਭੁੱਲਦਾ, ਬਾਹਲਾ ਘੈਂਟ ਬੰਦਾ ਚਾਚਾ ਵੀ। ਤੇ ਇੱਕ ਕਾਕਾ ਉਧਰ ਕੱਖ ਪਾਈ ਜਾਂਦਾ, ਤੁਸੀਂ ਵੀਡੀਓ 'ਚ ਦੇਖਿਆ ਹੀ ਹੈ। ਤੇ ਹਿੰਮੀ ਸੁਣਾ ਕੋਈ ਗੱਲਬਾਤ? ਚੜ੍ਹਦੀ ਕਲਾ 'ਚ। ਠੰਡ ਹੋ ਗਈ ਹੈ ਨਾ, ਸਵਾਟਰ ਪਾ ਕੇ ਆਇਆ ਕਰੋ ਕੱਲ੍ਹ ਤੋਂ। ਆ ਮੌਸਮ ਬਦਲ ਗਿਆ ਨਾ ਬਾਈ,
ਕੱਲ ਤੋਂ ਸਵਾਟਰਾਂ ਵੱਲ ਪਾਇਆ ਕਰੀਏ।
ਸਵਾਟਰ ਪਾਇਆ ਕਰੋ ਤੜਕੇ ਤੜਕੇ ਵੀ ਠੰਡ ਹੁੰਦੀ ਹੈ। ਚਾਚੇ ਦਾ ਪਾਇਆ ਹੋਣਾ ਹੇਠੋਂ ਦੀ ਹੈ ਮੰਨਤਿਆ।
ਉਹ ਦੂਜਾ ਪਾ ਕੇ ਰੱਖ ਰਾਤ ਨੂੰ ਪਾਇਆ ਮੈਨੂੰ ਤਾਂ ਨਹੀਂ ਪਾਇਆ
ਬਸ ਹੁਣ ਠੰਡ ਬਾਜੂ ਆਪਣੇ ਜਿਉਂ ਰੋਜ਼ ਵਧੀ ਜਾਊਗੀ। ਇੱਟ ਵਧੀਆ ਨਿਕਲੀ ਬਈ ਹਨਾ,
ਇੱਕ ਤਾਂ ਵਧੀਆ ਬਈ।
ਵਧੀਆ ਬਣਾ ਲਓ, ਦੂਰੀ ਵਾਰ ਹੱਥ ਫੇਰ ਨਾ ਪਵੇ। ਹੁਣ ਤਾਂ ਦੋ ਮਿੰਟ ਹੋਰ ਲੱਗ ਜਾਣਗੇ।
ਨਾ ਹੁਣ ਨਹੀਂ ਦੁਬਾਰੇ।
ਹੂੰ ਕਈਆਂ ਕੁਈਆਂ ਅੱਜ ਅਸੀਂ ਸਮਰਾ ਕੇ ਲਿਆਂਦੀਆਂ ਨੇ ਜੀ, ਚਾਰ ਕਈਆਂ ਲੋਡ ਕਰਾ ਕੇ ਲਿਆਏ ਆ, ਦੋ ਸੱਬਲਾਂ ਬਣਵਾ ਕੇ ਲਿਆਏ ਆ। ਤੇ ਸਾਰਾ ਢਾਹ ਢਵਾਈ ਫੇਰ ਹੀ ਹੋਊਗੀ। ਸੱਬਲਾਂ ਸਾਡੇ ਕੋਲੇ ਪਈਆਂ ਦੀ, ਉਹ ਲੋਡ ਕਰਾ ਲਿਆ। ਸਾਰਾ ਢਾਉਣਾ ਦੇਖੋ ਗਲ ਗਿਆ ਜੀ ਸਾਰੀ ਸੱਤ। ਜਦੋਂ ਵੱਡਾ ਮੀਂਹ ਪਿਆ ਗਾ, ਹੜ੍ਹ ਆਏ ਨੇ, ਉਰੇ ਸਾਰਾ ਬਹਿ ਗਿਆ ਸੀ, ਮਤਲਬ ਕਿ ਚੌਣ ਲੱਗ ਗਿਆ ਸੀ ਸਾਰਾ, ਐਂ ਹੋ ਗਿਆ ਸਾਰਾ। ਹੁਣ ਢਾਹ ਕੇ ਇਹਨੂੰ ਨਿਊ ਦਿੱਖ ਦੇ ਦੇਣੀ ਆ, ਨਵਾਂ ਲੁੱਕ ਦੇ ਦੇਣੀ ਆ ਸਾਰੇ ਨੂੰ। ਗਾਡਰੀਆਂ ਤੇ ਰੰਗ ਰੁੰਗ ਮਾਰ ਕੇ ਐਂ ਬਣਾ ਦਾਂਗੇ। ਇਹ ਗਾਹਾਂ ਤੱਕ ਆ ਜੋ ਖੱਲ ਜੀ ਦੇਖੋ ਸੁਣਦੇ ਉਹ ਦੀਨੀ ਹੋਣੀ ਦੂਜੇ ਘਰ ਕੰਨੀ, ਮੋਰੀਆਂ ਨੇ ਗਵਾਂਢੀਆਂ ਨੇ ਕੰਨੀ। ਇਹ ਸਾਰਾ ਉਹ ਢੋਲਾਂ ਵਾਲਾ ਕਮਰਾ ਬਣਾ ਦਾਂਗੇ ਨਾ, ਹੁਣ ਦਿਮਾਗ ਨਾਲ ਕੰਮ ਕਰਾਂਗੇ। ਤੇ ਬਜ਼ੁਰਗਾਂ ਨੇ ਪਾਇਆ ਤੀ, ਇਹ ਤੀਹ ਸਾਲ ਕੱਢ ਗਿਆ ਜੀ। ਇਹ ਪਾਇਆ ਤੀਗਾ ਪਚਾਨਵੇਂ ਚੁਰਾਨਵੇਂ ਚ, ਬਹੁਤ ਟਾਈਮ ਕੱਢ ਗਿਆ। ਤੇ ਹੁਣ ਇਹਦੀ ਹਾਲਤ ਖਸਤਾ ਗਈ, ਤੇ ਇਹਦੀ ਫੁੱਲ ਰਿਪੇਅਰ ਹੋ ਜੂ, ਨਵਾਂ ਬਣ ਜੂ ਸਾਰਾ ਢਾਹ ਕੇ। ਤੇ ਕੰਧਾਂ ਨੇ ਵੀ ਸਾਰੀਆਂ ਨੇ ਲੈਟਰ ਲਾ ਦਾਂਗੇ, ਉੱਚੀਆਂ ਕੰਧਾਂ ਕੱਢਾਂਗੇ। ਸੱਤ ਆਪਾਂ ਇਹਦੀ ਪਾਉਣੀ ਆ ਜੀ ਚੌਦਾਂ ਪੰਦਰਾਂ ਫੁੱਟ ਤੇ, ਚੌਦਾਂ ਤੇ, ਕਿਉਂ ਕੱਲ੍ਹ ਨੂੰ ਜੇ ਨੀਵਾਂ ਹੋਊ ਹੇਠਾਂ ਮਿੱਟੀ ਪੈ ਜੂ, ਉੱਤੋਂ ਨਹੀਂ ਸੱਤ ਦੇਣ ਨਹੀਂ ਪਊਗੀ। ਪੂਰੇ ਦਿਮਾਗ ਨਾਲ ਕੰਮ ਕਰਿਆ। ਤੁਸੀਂ ਸਾਡੇ ਬੀਬਰ ਜੋ ਵੱਡੇ ਭੈਣ ਭਾਈਓ, ਵੀਰੋ, ਬਜ਼ੁਰਗ ਦੇਖਦੇ ਨੇ, ਸਾਰੇ ਡਾਕਟਰ ਸਾਹਿਬ ਦੇਖਦੇ ਨੇ, ਜਿੰਨੇ ਵੀ ਦੇਖਦੇ ਹੋ, ਕੈਨੇਡਾ ਵਾਲੇ, ਪੰਜਾਬ ਵਾਲੇ, ਪਾਕਿਸਤਾਨ ਵਾਲੇ ਅਤੇ ਅਮਰੀਕਾ ਵਾਲੇ ਬੈਠੇ ਨੇ, ਬਾਈ ਉਰੀ ਲਵਪ੍ਰੀਤ ਉਰੀ ਬਹੁਤ ਪਿਆਰ ਦਿੰਦੇ ਨੇ, ਸਾਰਿਆਂ ਦਾ ਧੰਨਵਾਦ ਦਿਲੋਂ। ਅਤੇ ਸਾਡਾ ਬਲੌਗ 'ਤੇ ਸਪੋਰਟ ਕਰਦਿਆ ਕਰੋ ਬਲੌਗ ਨੂੰ ਪੂਰੀ, ਅਤੇ ਸ਼ੇਅਰ ਕਰਦਿਆ ਕਰੋ, ਅਤੇ ਆਪਣੇ ਯਾਰ ਮਿੱਤਰਾਂ ਤੋਂ ਚੈਨਲ ਨੂੰ ਕਰਾਓ ਸਬਸਕ੍ਰਾਈਬ, ਅਤੇ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਅੱਜ ਦਾ ਬਲੌਗ ਇੱਥੇ ਜੀ, ਧੰਨਵਾਦ, thank you.